ਭਾਰਤ ਦਾ ਚੋਣ ਕਮਿਸ਼ਨ ਅਦਾਰਾ ਬੀਜੇਪੀ ਦੇ ਇਸ਼ਾਰੇ ਤੇ, ਆਰਐਸਐਸ ਦੇ ਇਸ਼ਾਰੇ ਤੇ ਵੋਟ ਦਾ ਅਧਿਕਾਰ ਦੇਸ਼ ਦੇ ਲੋਕਾਂ ਤੋਂ ਖੋਹਣਾ ਚਾਹੁੰਦਾ ਹੈ।
ਨੈਸ਼ਨਲ ਦਲਿਤ ਮਹਾਪੰਚਾਇਤ ਜਿੰਦਾਬਾਦ।
ਗੋਲਮੇਜ਼ ਕਾਨਫਰੰਸ ਦੇ ਵਿੱਚ, ਸੰਵਿਧਾਨ ਸਭਾ ਦੇ ਵਿੱਚ ਚਰਚਾ ਹੁੰਦੀ ਸੀ ਕਿ ਵੋਟ ਪਾਉਣ ਦਾ ਅਧਿਕਾਰ ਕਿਹਨੂੰ ਦਿੱਤਾ ਜਾਵੇ। ਜਦੋਂ ਅੰਗਰੇਜ਼ਾਂ ਨੇ ਦੇਸ਼ ਛੱਡ ਕੇ ਜਾਣਾ ਸੀ, ਉਹ ਐਗਰੀ ਹੋ ਗਏ, ਤਾਂ ਉਹਨਾਂ ਨੇ ਉਸ ਸਮੇਂ ਦੇ ਅੰਦੋਲਨਕਾਰੀਆਂ ਨੂੰ, ਜਿਨ੍ਹਾਂ 'ਚ ਵਿਸ਼ੇਸ਼ ਧਿਰ ਕਾਂਗਰਸ ਪਾਰਟੀ ਸੀ, ਇੱਕ ਸਵਾਲ ਕੀਤਾ ਕਿ ਠੀਕ ਹੈ, ਅਸੀਂ ਦੇਸ਼ ਛੱਡ ਜਾਂਦੇ ਹਾਂ, ਛੱਡ ਕੇ ਜਾਣ ਨੂੰ ਤਿਆਰ ਆ, ਤੁਸੀਂ ਚਲਾਓਗੇ ਕਿਵੇਂ?
ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਮਾਨਯੋਗ ਚੋਣ ਕਮਿਸ਼ਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇਕਰ 2 ਕਰੋੜ ਤੋਂ ਵੱਧ ਵੋਟਰ ਉੱਥੇ ਜਾਅਲੀ ਤੁਹਾਡੇ ਮੁਤਾਬਕ ਕਹਿੰਦੇ, ਤਾਂ ਇਹਦਾ ਮਤਲਬ ਬਿਹਾਰ ਤੋਂ ਜਿੱਤੇ ਹੋਏ ਐਮਪੀਜ਼ ਨੂੰ ਵੀ ਚੋਣ ਕਮਿਸ਼ਨ ਵੱਲੋਂ ਡਿਸਮਿਸ ਕਰਨਾ ਚਾਹੀਦਾ ਹੈ ਤੇ ਉਹਨਾਂ ਐਮਪੀਆਂ ਨੂੰ ਦੁਬਾਰਾ ਚੋਣ ਲੜਨ ਵਾਸਤੇ ਕਹਿਣਾ ਚਾਹੀਦਾ। ਉਹਦੇ ਵਾਸਤੇ ਸੰਵਿਧਾਨ ਚਾਹੀਦਾ ਸੀ, ਉਹਦੇ ਵਾਸਤੇ ਕਾਨੂੰਨ ਚਾਹੀਦਾ ਸੀ। ਤੇ ਕਾਨੂੰਨ ਬਣਾਉਣ ਵਾਸਤੇ ਉਹ ਕਹਿੰਦੇ ਵੀ ਦੱਸੋ ਕਿਹੜਾ ਤੁਹਾਡੇ ਕੋਲ ਸੰਵਿਧਾਨ ਹੈ, ਤੇ ਹੈ ਕੋਈ ਨਹੀਂ ਸੀ। ਤਾਂ ਫਿਰ ਉਹਨਾਂ ਨੇ ਸੁਜੈਸ਼ਨ ਉਹਨਾਂ ਨੇ ਦਿੱਤੀ, ਸਭ ਤੋਂ ਵੱਧ ਪੜ੍ਹਿਆ ਲਿਖਿਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੈ, ਜਿਹੜਾ ਦੇਸ਼ ਦਾ ਸੰਵਿਧਾਨ ਲਿਖ ਸਕਦਾ ਹੈ।
ਗਹਿਰੀ ਜਿੰਦਾਬਾਦ।
ਬਹੁਗਿਣਤੀ ਲੋਕਾਂ ਦੀ ਨਾਗਰਿਕਤਾ ਖਤਮ ਕਰਨ ਵਾਸਤੇ, ਬਹੁਗਿਣਤੀ ਲੋਕਾਂ ਦਾ ਵੋਟ ਦਾ ਹੱਕ ਖੋਹਣ ਵਾਸਤੇ ਚੋਣ ਕਮਿਸ਼ਨ ਦਾ ਜਿਹੜਾ ਇਹ ਫੈਸਲਾ ਹੈ, ਇਹ ਬੇਹੱਦ ਨਿੰਦਣਯੋਗ ਹੈ। ਚੋਣ ਕਮਿਸ਼ਨ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਹੈ। ਜਿਹਦੇ ਮੂੰਹ ਜ਼ਬਾਨੀ ਸਾਰੇ ਦੇਸ਼ਾਂ ਦੇ ਸੰਵਿਧਾਨ ਜਿਹੜੇ ਆ ਉਹ ਜ਼ਿਆਦਾ ਹੈ, ਮਤਲਬ ਯਾਦ ਹੈਗੇ ਆ। ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਬੰਦਾ ਪੜ੍ਹ ਕੇ ਆਇਆ। ਅੰਗਰੇਜ਼ਾਂ ਨੇ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੂੰ ਕਿ ਤੁਸੀਂ ਸਾਡੇ ਦੇਸ਼ ਦੇ ਵਿੱਚ ਫਿੱਟ ਹੋ ਜਾਓ, ਤਾਂ ਉਹਨਾਂ ਨੇ ਕਿਹਾ ਵੀ ਨਹੀਂ। ਤੇ ਮੈਂ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਚੋਣ ਕਮਿਸ਼ਨ ਰਾਹੀਂ ਲਏ ਗਏ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਦੇ ਫੈਸਲੇ ਦੇ ਖਿਲਾਫ ਸਾਨੂੰ ਡਟ ਕੇ ਆਵਾਜ਼ ਉਠਾਉਣੀ ਚਾਹੀਦੀ ਹੈ। ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਚੇਅਰਮੈਨ ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਪੰਜਾਬ ਪ੍ਰਦੇਸ਼। ਅੱਜ ਦੀ ਮੀਟਿੰਗ ਕਰਨ ਦਾ ਜਿਹੜਾ ਸਾਡਾ ਮਕਸਦ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਗਏ ਸੰਵਿਧਾਨ ਦੇ ਰਾਹੀਂ ਸਾਰੇ ਲੋਕਾਂ ਨੂੰ, ਖਾਸ ਕਰਕੇ ਦਲਿਤਾਂ ਨੂੰ, ਮਹਿਲਾਵਾਂ ਨੂੰ, ਮਾਈਨੋਰਟੀਜ਼ ਨੂੰ, ਹਰ ਵਰਗ ਦੇ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਤੇ ਬਰਾਬਰਤਾ ਦਾ ਹੱਕ ਜਿਹੜਾ ਬਾਬਾ ਸਾਹਿਬ ਅੰਬੇਡਕਰ ਨੇ ਦਿੱਤਾ ਸੀ। ਭਾਰਤ ਦਾ ਚੋਣ ਕਮਿਸ਼ਨ ਅਦਾਰਾ ਬੀਜੇਪੀ ਦੇ ਇਸ਼ਾਰੇ ਤੇ, ਆਰਐਸਐਸ ਦੇ ਇਸ਼ਾਰੇ ਤੇ ਵੋਟ ਦਾ ਅਧਿਕਾਰ ਦੇਸ਼ ਦੇ ਲੋਕਾਂ ਤੋਂ ਖੋਹਣਾ ਚਾਹੁੰਦਾ ਹੈ। ਬਿਹਾਰ ਇਲੈਕਸ਼ਨ ਨੂੰ ਲੈ ਕੇ ਜਿਹੜੀ ਖਿੱਚਮ-ਖਿੱਚ ਚੱਲ ਰਹੀ ਹੈ, ਚਰਚਾ ਦੇ ਵਿੱਚ ਹੈ, ਅੱਜ ਅਖਬਾਰ ਦੇ ਵਿੱਚ ਵੀ ਆਇਆ ਕਿ 2 ਕਰੋੜ ਤੋਂ ਵੱਧ ਵੋਟਰ ਜਿਹੜੇ ਹੈ ਬਿਹਾਰ ਦੇ ਵਿੱਚ ਇਨਕੁਆਇਰੀ ਕਰਨ ਵਾਲੇ ਆ, ਉਹਨਾਂ ਦਾ ਕਹਿਣ ਦਾ ਮਤਲਬ ਇਨਡਾਇਰੈਕਟਲੀ ਕਿ ਜਾਲੀ ਹੈ। ਸੋ ਮੈਂ ਮਾਨਯੋਗ ਚੋਣ ਕਮਿਸ਼ਨ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੇਕਰ 2 ਕਰੋੜ ਤੋਂ ਵੱਧ ਵੋਟਰ ਉੱਥੇ ਜਾਲੀ ਤੁਹਾਡੇ ਮੁਤਾਬਕ ਕਹਿਣ ਦੇ, ਤਾਂ ਇਹਦਾ ਮਤਲਬ ਬਿਹਾਰ ਤੋਂ ਜਿੱਤੇ ਹੋਏ ਐਮਪੀਜ਼ ਨੂੰ ਵੀ ਚੋਣ ਕਮਿਸ਼ਨ ਵੱਲੋਂ ਡਿਸਮਿਸ ਕਰਨਾ ਚਾਹੀਦਾ ਹੈ ਤੇ ਉਹਨਾਂ ਐਮਪੀਆਂ ਨੂੰ ਦੁਬਾਰਾ ਚੋਣ ਲੜਨ ਵਾਸਤੇ ਕਹਿਣਾ ਚਾਹੀਦਾ। ਦੂਜੀ ਗੱਲ, ਜਿਸ ਟਾਈਮ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ ਸੰਵਿਧਾਨ ਲਿਖਿਆ ਜਾ ਰਿਹਾ ਸੀ ਤੇ ਸੰਵਿਧਾਨ ਸਭਾ ਦੀ ਬੈਠਕ ਸੀ, ਤਾਂ ਉਸ ਸਮੇਂ ਵੀ ਵੋਟ ਦਾ ਅਧਿਕਾਰ ਦੇਣ ਵੇਲੇ ਕਾਫੀ ਚਰਚਾ ਇਸ ਗੱਲ ਦੀ ਹੋਈ ਕਿ ਜਿਹਦੇ ਕੋਲ ਜ਼ਮੀਨ ਹੋਵੇ, ਜਿਹੜਾ ਪੜ੍ਹਿਆ ਲਿਖਿਆ ਹੋਵੇ, ਜਿਹੜਾ ਉਹਨਾਂ ਨੂੰ ਅਧਿਕਾਰ ਮਿਲਣਾ ਚਾਹੀਦਾ, ਇੱਦਾਂ ਦੀਆਂ ਗੱਲਾਂ ਕੀਤੀਆਂ ਗਈਆਂ। ਪਰ ਬਾਬਾ ਸਾਹਿਬ ਅੰਬੇਡਕਰ ਨੇ ਦਲਿਤਾਂ ਨੂੰ, ਮਾਈਨੋਰਟੀਜ਼ ਨੂੰ, ਬੈਕਵਰਡ ਕਲਾਸ ਨੂੰ, ਸਾਰੇ ਲੋਕਾਂ ਨੂੰ ਅਧਿਕਾਰ ਦੇ ਕੇ ਬਰਾਬਰ ਲਿਆਉਣ ਦਾ ਕੰਮ ਜਿਹੜਾ ਕੀਤਾ, ਅੱਜ ਚੋਣ ਕਮਿਸ਼ਨ ਦੇ ਰਾਹੀਂ ਬੀਜੇਪੀ ਉਸ ਨੂੰ ਖਤਮ ਕਰਨਾ ਚਾਹੁੰਦੀ ਹੈ। ਜਾਣੀ ਇਨਡਾਇਰੈਕਟਲੀ ਚੋਣ ਕਮਿਸ਼ਨ ਦੇ ਰਾਹੀਂ ਭਾਰਤ ਦੇ ਸੰਵਿਧਾਨ ਨੂੰ ਖਤਮ ਕਰਕੇ ਗਰੀਬ ਲੋਕਾਂ ਤੋਂ ਵੋਟ ਦਾ ਅਧਿਕਾਰ ਜਿਹੜਾ ਹੈ ਉਹ ਖੋਹਣਾ ਚਾਹੁੰਦੀ ਹੈ। ਚੋਣ ਕਮਿਸ਼ਨ ਕਹਿ ਰਿਹਾ ਕਿ ਤੁਹਾਡੇ ਕੋਲੇ ਜਨਮ ਪੱਤਰੀ ਹੋਣੀ ਚਾਹੀਦੀ ਹੈ, ਜਨਮ ਸਰਟੀਫਿਕੇਟ ਹੋਣਾ ਚਾਹੀਦਾ ਹੈ, 10ਵੀਂ ਪਾਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, ਤੁਹਾਡੇ ਕੋਲ ਜ਼ਮੀਨ ਦੇ ਕਾਗਜ਼ਾਤ ਹੋਣੇ ਚਾਹੀਦੇ ਹੈ, ਤੁਹਾਡੇ ਕੋਲ ਘਰ ਦੇ ਕਾਗਜ਼ਾਤ ਹੋਣੇ ਚਾਹੀਦੇ ਹੈ। ਦੇਸ਼ ਦੇ ਵਿੱਚ 85% ਲੋਕ ਐਸੇ ਹੈ, ਨਾ ਉਹਨਾਂ ਕੋਲ ਨੌਕਰੀ ਹੈ, ਨਾ ਉਹਨਾਂ ਕੋਲ ਜ਼ਮੀਨ ਦੇ ਕਾਗਜ਼ਾਤ ਹੈ, ਨਾ ਉਹਨਾਂ ਕੋਲ ਜਾਤੀ ਪ੍ਰਮਾਣ ਪੱਤਰ ਹੈ। ਇਹਦਾ ਮਤਲਬ ਇਹ ਸਾਰੀਆਂ ਚੀਜ਼ਾਂ ਨਾ ਹੋਣਗੀਆਂ ਤਾਂ ਉਹਨਾਂ ਦਾ ਜਿਹੜਾ ਨਾਮ ਹੈ ਵੋਟਰ ਸੂਚੀ ਦੇ ਵਿੱਚੋਂ ਕੱਢ ਦਿੱਤਾ ਜਾਊਗਾ, ਉਦੋਂ ਦੇਸ਼ ਦੀ ਨਾਗਰਿਕਤਾ ਖਤਮ ਕਰ ਦਿੱਤੀ ਜਾਣੀ ਹੈ। ਤੋ ਇਸ ਕਰਕੇ ਬਹੁਗਿਣਤੀ ਲੋਕਾਂ ਦੀ ਨਾਗਰਿਕਤਾ ਖਤਮ ਕਰਨ ਵਾਸਤੇ, ਬਹੁਗਿਣਤੀ ਲੋਕਾਂ ਦਾ ਵੋਟ ਦਾ ਹੱਕ ਖੋਹਣ ਵਾਸਤੇ ਚੋਣ ਕਮਿਸ਼ਨ ਦਾ ਜਿਹੜਾ ਇਹ ਫੈਸਲਾ ਹੈ, ਇਹ ਬੇਹੱਦ ਨਿੰਦਣਯੋਗ ਹੈ। ਚੋਣ ਕਮਿਸ਼ਨ ਨੂੰ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਹੈ। ਤੇ ਮੈਂ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਚੋਣ ਕਮਿਸ਼ਨ ਰਾਹੀਂ ਲਏ ਗਏ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਇਸ ਫੈਸਲੇ ਦੇ ਖਿਲਾਫ ਸਾਨੂੰ ਡਟ ਕੇ ਆਵਾਜ਼ ਉਠਾਉਣੀ ਚਾਹੀਦੀ ਹੈ। ਇਸ ਗੱਲ ਨੂੰ ਲੈ ਕੇ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ, ਕੇਕੇਸੀ ਕਾਂਗਰਸ ਪਾਰਟੀ ਵੱਲੋਂ 20 ਜੁਲਾਈ ਨੂੰ ਬਠਿੰਡਾ ਦੇ ਵਿੱਚ ਅਸੀਂ ਇੱਕ ਕਾਨਫਰੰਸ ਕਰਨ ਜਾ ਰਹੇ ਹਾਂ ਤੇ ਉਸ ਕਾਨਫਰੰਸ ਦੇ ਰਾਹੀਂ ਚੋਣ ਕਮਿਸ਼ਨ ਦੇ ਇਸ ਫੈਸਲੇ ਦਾ ਵਿਰੋਧ ਕਰਾਂਗੇ। ਦੂਸਰਾ, ਲੈਂਡ ਪੂਲਿੰਗ ਐਕਟ ਜਿਹੜਾ punjab sarkar ਭਗਵੰਤ ਮਾਨ ਜਿਹੜਾ ਲਿਆ ਕੇ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਕਿਸਾਨਾਂ ਨੂੰ ਲਾਲਚ ਦੇ ਰਿਹਾ ਕਿ ਤੁਹਾਨੂੰ ਮੈਂ ਇਹਦੇ ਵਿੱਚ ਜਿਹੜਾ ਅਸੀਂ ਹਿੱਸੇਦਾਰ ਰੱਖਾਂਗੇ, ਪਾਰਟਨਰ ਬਣਾਵਾਂਗੇ। ਮੈਂ ਭਗਵੰਤ ਮਾਨ ਜੀ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਲੈਂਡ ਪੂਲਿੰਗ ਐਕਟ ਦੇ ਨਾਲ ਜ਼ਮੀਨਾਂ ਤੇ ਕਬਜ਼ਾ ਹੋ ਜਾਣਾ ਤੇ ਖੇਤ ਮਜ਼ਦੂਰ ਕਿੱਧਰ ਜਾਣਗੇ? ਤੇ ਜਾਂ ਫਿਰ ਤੁਸੀਂ ਇਹ ਕਹਿਣਾ ਸੀ ਕਿ ਜਿਹੜੇ ਇਸ ਜ਼ਮੀਨ ਨਾਲ ਜੁੜੇ ਹੋਏ ਖੇਤ ਮਜ਼ਦੂਰ ਹੋਣਗੇ, ਉਹਨਾਂ ਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਰਾਂਗੇ, ਉਹਨਾਂ ਲਈ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਾਂਗੇ, ਕਿਸਾਨਾਂ ਲਈ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਾਂਗੇ। ਇਹ ਸਾਰਾ ਕੁਝ ਤੁਸੀਂ ਨਹੀਂ ਕਰਨ ਜਾ ਰਹੇ। ਇਸ ਕਰਕੇ ਲੈਂਡ ਪੂਲਿੰਗ ਐਕਟ ਤੇ ਚੋਣ ਕਮਿਸ਼ਨ ਦਾ ਇਹ ਜਿਹੜਾ ਫੈਸਲਾ ਹੈ, ਇਹ ਦਲਿਤ ਵਿਰੋਧੀ ਹੈ, ਗਰੀਬ ਵਿਰੋਧੀ ਹੈ, ਮਜ਼ਦੂਰ ਵਿਰੋਧੀ ਹੈ, ਦੇਸ਼ ਵਿਰੋਧੀ ਹੈ ਤੇ ਸੰਵਿਧਾਨ ਵਿਰੋਧੀ ਹੈ। ਇਹਦੇ ਖਿਲਾਫ ਦੇਸ਼ ਦੇ ਲੋਕਾਂ ਨੂੰ ਡਟ ਕੇ ਆਵਾਜ਼ ਉਠਾਉਣ ਦੀ ਮੈਂ ਕਿਰਨਜੀਤ ਸਿੰਘ ਗਹਿਰੀ ਅਪੀਲ ਕਰਦਾ ਕਿ ਆਓ 20 ਜੁਲਾਈ ਨੂੰ ਆਪਾਂ BATHINDA ਦੀ ਧਰਤੀ ਤੇ ਇਕੱਠੇ ਹੋਈਏ ਤੇ ਇਸ ਫੈਸਲੇ ਦਾ ਡਟ ਕੇ ਵਿਰੋਧ ਕਰੀਏ।